ਇਸ ਵਕਤ ਅਸੀਂ Rana balachaur ਦੇ ਘਰ ਦੇ ਬਾਹਰ ਮੌਜੂਦ ਹਾਂ, ਜਿੱਥੇ ਘਰ ਦੇ ਬਿਲਕੁਲ ਸਾਹਮਣੇ ਹੀ Rana balachaur ਲਈ ਅੰਤਿਮ ਅਰਦਾਸ ਕੀਤੀ ਜਾ ਰਹੀ ਹੈ। ਇਹ ਉਹ ਘਰ ਹੈ ਜਿੱਥੇ ਕੁਝ ਦਿਨ ਪਹਿਲੇ ਖੁਸ਼ੀ ਦਾ ਮਾਹੌਲ ਸੀ, ਕਿਉਂਕਿ ਰਾਣੇ ਦਾ ਵਿਆਹ ਹੋਇਆ ਸੀਗਾ, ਪੂਰੇ ਪਿੰਡ ਨੂੰ ਸੱਦਾ ਦਿੱਤਾ ਗਿਆ ਸੀਗਾ, ਸਾਰੇ ਪਾਸੇ ਜਸ਼ਨ ਸੀਗਾ। ਪਰ ਕਿਸ ਨੂੰ ਪਤਾ ਸੀਗਾ ਕਿ ਹੁਣ ਇੱਥੇ ਇਹ ਸਾਰਾ ਮਾਹੌਲ ਮਾਤਮ 'ਚ ਬਦਲ ਜਾਊਗਾ। ਅੱਜ ਬਿਲਕੁਲ ਘਰ ਦੇ ਸਾਹਮਣੇ ਹੀ ਅੰਤਿਮ ਅਰਦਾਸ ਕੀਤੀ ਜਾ ਰਹੀ ਹੈ। ਤੁਹਾਨੂੰ ਦੱਸ ਦਈਏ ਕਿ ਇਸ ਘਰ ਦੇ ਬਿਲਕੁਲ ਨਾਲ ਹੀ ਇੱਕ ਨਵਾਂ ਘਰ ਜਿਹੜਾ ਕਿ ਹੈ ਰਾਣੇ ਦਾ ਬਣਦਾ ਪਿਆ ਸੀਗਾ ਤੇ ਆਪਣੇ ਬਾਪੂ ਨੂੰ ਕਹਿੰਦਾ ਸੀਗਾ ਕਿ ਲੋਕ ਖੜ ਖੜ ਕੇ ਵੇਖਿਆ ਕਰੂਗੇ, ਪਰ ਅੱਜ ਹਾਲਾਤ ਕੁਝ ਹੋਰ ਹੈ, ਮਾਹੌਲ ਕੁਝ ਹੋਰ ਹੈ। ਤੁਹਾਨੂੰ ਦੱਸ ਦਈਏ ਕਿ ਮੋਹਾਲੀ ਵਿੱਚ ਇੱਕ ਕਬੱਡੀ ਮੈਚ ਸੀਗਾ, ਉਸ ਦੌਰਾਨ ਕੁਝ ਹਮਲਾਵਰ ਬਾਈਕ ਤੇ ਸਵਾਰ ਹੋ ਕੇ ਉੱਥੇ ਪਹੁੰਚਦੇ ਨੇ, ਸੈਲਫੀ ਲੈਣ ਦੇ ਬਹਾਨੇ ਰਾਣੇ ਨੂੰ ਆਪਣੇ ਨੇੜੇ ਬੁਲਾਉਂਦੇ ਨੇ ਤੇ ਮੌਕਾ ਦੇਖਦੇ ਹੀ ਰਾਣੇ ਦੇ ਉੱਤੇ ਗੋਲੀਆਂ ਚਲਾ ਦਿੰਦੇ ਆ, ਜਿਸ ਤੋਂ ਬਾਅਦ ਬਹੁਤ ਜ਼ਿਆਦਾ ਮਾਹੌਲ ਖਰਾਬ ਹੁੰਦਾ, ਉੱਥੇ ਅਫਰਾ ਤਫਰੀ ਵਾਲਾ ਮਾਹੌਲ ਬਣਦਾ ਵੈ ਤੇ ਰਾਣੇ ਨੂੰ ਹਸਪਤਾਲ ਪਹੁੰਚਾਇਆ ਜਾਂਦਾ। ਪਰ ਹਸਪਤਾਲ ਪਹੁੰਚਦੇ ਪਹੁੰਚਦੇ ਹੀ ਰਾਣਾ ਜਿਹੜਾ ਕਿ ਦਮ ਤੋੜ ਦਿੰਦਾ। ਰਾਣਾ ਤਾਂ ਦਮ ਤੋੜਦਾ ਹੀ ਹੈ, ਪਰ ਕਈ ਜ਼ਿੰਦਗੀਆਂ ਉਹਦੇ ਨਾਲ ਰੁਲ ਚੁੱਕੀਆਂ ਹੋਈਆਂ। ਖਾਸ ਕਰ ਜੇ ਅਸੀਂ ਉਸ ਚੂੜੇ ਵਾਲੇ ਦੀ ਗੱਲ ਕਰੀਏ, ਬਾਪੂ ਨਾਲ ਅਸੀਂ ਜਦੋਂ ਗੱਲਾਂ ਕਰਦੇ ਆ ਤੇ ਉਹ ਕਹਿੰਦਾ ਮੇਰੇ ਕੋਲ ਕਹਿਣ ਲਈ ਕੁਝ ਵੀ ਨਹੀਂ ਬਚਿਆ ਹੈਗਾ, ਕਿਉਂਕਿ ਕਹਿੰਦਾ ਹਜੇ ਤਾਂ ਮਿਠਾਈ ਦੇ ਡੱਬੇ ਅੰਦਰ ਹੀ ਪਏ ਸੀਗੇ, ਪਿੰਡ 'ਚ ਵੰਡਦੇ ਸੀਗੇ ਤੇ ਉਸ ਤੋਂ ਪਹਿਲਾਂ ਹੁਣ ਮਾਹੌਲ ਅਜਿਹਾ ਬਣ ਚੁੱਕਾ ਹੋਇਆ ਵਾ। ਤੁਹਾਨੂੰ ਦੱਸ ਦਈਏ ਕਿ ਸੋਸ਼ਲ ਮੀਡੀਆ ਦੇ ਉੱਤੇ ਇੱਕ ਗੈਂਗ ਵੱਲੋਂ ਜ਼ਿੰਮੇਵਾਰੀ ਵੀ ਲਈ ਜਾਂਦੀ ਹੈ। ਉਹਨਾਂ ਵੱਲੋਂ ਕਿਹਾ ਜਾਂਦਾ ਹੈ ਕਿ ਇਹ ਲਾਰੈਂਸ ਬਿਸ਼ਨੋਈ ਲਈ ਕੰਮ ਕਰ ਰਿਹਾ ਸੀਗਾ, ਇਸ ਕਰਕੇ ਜਿਹੜਾ ਕੀ ਹੈ ਅਸੀਂ ਇਹਨੂੰ ਮਾਰਿਆ ਵਾ। ਪਰ ਦੂਜੇ ਪਾਸੇ ਪਰਿਵਾਰ ਦਾ ਕਹਿਣਾ ਹੈ ਕਿ ਹੁਣ ਸਾਡਾ ਬੱਚਾ ਜਾ ਚੁੱਕਿਆ ਹੈ, ਉਹਨੂੰ ਹੁਣ ਨਾ ਭੰਡਿਆ ਜਾਵੇ, ਹੁਣ ਉਹਨੂੰ ਬਖਸ਼ ਦਿੱਤਾ ਜਾਵੇ। ਦੂਜੇ ਪਾਸੇ ਪੁਲਿਸ ਵੱਲੋਂ ਲਗਾਤਾਰ ਆਪਣੀ ਕਾਰਵਾਈ ਕੀਤੀ ਜਾ ਰਹੀ ਹੈ। ਇਸ ਕੇਸ ਦੇ ਵਿੱਚ ਕਈ ਗੈਂਗਸਟਰਾਂ ਨੂੰ ਗ੍ਰਿਫਤਾਰ ਵੀ ਕੀਤਾ ਹੋਇਆ ਹੈ, ਪੁਲਿਸ ਵੱਲੋਂ ਐਨਕਾਊਂਟਰ ਵੀ ਕੀਤੇ ਗਏ ਹੈ ਤੇ ਲਗਾਤਾਰ ਜਾਂਚ ਜਾਰੀ ਹੈ। ਪਰ ਇਸ ਸਾਰੀ ਚੀਜ਼ ਵਿੱਚ ਇੱਕ ਸ਼ਰਮਸਾਰ ਕਰਨ ਵਾਲੀ ਘਟਨਾ ਵਾਪਰਦੀ ਹੈ, ਕਿਉਂਕਿ ਜਦੋਂ ਰਾਣਾ ਜਦੋਂ ਉਹਦੇ ਗੋਲੀਆਂ ਵੱਜੀਆਂ ਹੋਈ ਸੀ, ਜਦੋਂ ਉਹ ਜ਼ਮੀਨ ਤੇ ਲੇਟਿਆ ਹੋਇਆ ਸੀਗਾ, ਉਸ ਦੌਰਾਨ ਹਰ ਕੋਈ ਚਾਹੁੰਦਾ ਸੀ ਕਿ ਉਹਨੂੰ ਹਸਪਤਾਲ ਪਹੁੰਚਾਈਏ, ਪਰ ਕਈ ਅਜਿਹੇ ਲੋਕ ਵੀ ਸੀ ਜਿਨ੍ਹਾਂ ਨੇ ਉਹਦੀ ਪਿਸਟਲ, ਉਹਦੇ ਸੋਨੇ ਦਾ ਕੜਾ, ਚੈਨ ਉਹ ਤੱਕ ਲਾਹ ਕੇ ਲੈ ਗਏ, ਜੇ ਜੋ ਕਿ ਬਹੁਤ ਸ਼ਰਮਸਾਰ ਗੱਲ ਹੈ। ਇਸ ਨੂੰ ਲੈ ਕੇ ਜਿਹੜੇ ਕਬੱਡੀ ਦੇ ਚਾਹਣ ਵਾਲੇ ਉਹਨਾਂ ਨੇ ਅਪੀਲ ਵੀ ਕੀਤੀ ਹੈ ਕਿ ਤੁਸੀਂ ਉਹ ਚੀਜ਼ਾਂ ਵਾਪਸ ਮੋੜ ਦਿਓ, ਤੁਹਾਨੂੰ ਅਸੀਂ ਪੈਸੇ ਦੇ ਦਾਂਗੇ, ਤੁਹਾਡੀ ਜਾਣਕਾਰੀ ਗੁਪਤ ਰੱਖਾਂਗੇ।